PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਟਰੈਫਿਕ ਪੁਲਿਸ ਗੁਰਦਾਸਪੁਰ ਵੱਲੋਂ ਧਾਰੀਵਾਲ ਵਿਖੇ ਨਾਕਾ ਲਗਾ ਕੇ ਕਰੀਬ 35 ਵਾਹਨਾਂ ਦੇ ਕੱਟੇ ਚਲਾਨ। ਐਸਐਸਪੀ ਗੁਰਦਾਸਪੁਰ ਦੇ ਆਦੇਸ਼ਾਂ ਤਹਿਤ ਟਰੈਫਿਕ ਪੁਲਿਸ ਇੰਚਾਰਜ ਗੁਰਦਾਸਪੁਰ ASI Satnam Singh ਵੱਲੋਂ ਅੱਜ ਸ਼ਹਿਰ ਧਾਰੀਵਾਲ ਦੇ ਵੱਖ-ਵੱਖ ਸਥਾਨਾਂ ਤੇ ਨਾਕੇ ਲਾ ਕੇ ਪਟਾਕੇ ਪਾਉਣ ਵਾਲੇ, ਬੁਲਟ ਮੋਟਰਸਾਈਕਲ, ਜੁਗਾਰੂ ਰੇਹੜੀਆਂ, ਅਧੂਰੇ ਦਸਤਾਵੇਜ਼ ਵਾਲੇ ਵਾਹਨਾਂ ਅਤੇ ਆਵਾਜਾਈ ਦੇ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਕਰੀਬ 35 ਵਾਹਨਾਂ ਦੇ ਚਲਾਨ ਕੱਟੇ, ਜਦਕਿ ਕਈ ਵਾਹਨ ਚਾਲਕਾਂ ਨੂੰ ਚੇਤਾਵਨੀ ਦੇ ਕੇ ਛੱਡਿਆ। ਇੰਚਾਰਜ ਸਤਨਾਮ ਸਿੰਘ ਨੇ ਬੁਲਟ ਮੋਟਰਸਾਈਕਲ ਤੇ ਪਟਾਕੇ ਪਾਉਣ ਵਾਲੇ ਹੁੱਲੜਬਾਜ਼ਾਂ, ਅਧੂਰੇ ਦਸਤਾਵੇਜ਼ ਵਾਲੇ ਜੁਗਾਰੂ ਰੇਹੜੀਆਂ, ਅਧੂਰੇ ਦਸਤਾਵੇਜ਼ ਵਾਲੇ ਵਾਹਨਾਂ ਨੂੰ ਸਖਤ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਆਵਾਜਾਈ ਦੇ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਏਗਾ। ਉਹਨਾਂ ਨੇ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਤਾੜਨਾ ਦਿੰਦੇ ਹੋਏ ਕਿਹਾ ਕਿ ਉਹ ਬਿਨਾਂ ਲਾਇਸੈਂਸ ਦੇ ਵਾਹਨਾਂ ਨੂੰ ਨਾ ਚਲਾਉਣ। ਇੰਚਾਰਜ ਸਤਨਾਮ ਸਿੰਘ ਨੇ ਦੱਸਿਆ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦਾ ਚਲਾਨ ਕੱਟਿਆ ਜਾਂਦਾ ਹੈ ਤਾਂ ਵਾਹਨ ਮਾਲਕ ਤੇ ਮਾਪਿਆਂ ਵਿਰੁੱਧ ਵੀ ਕੇਸ ਦਰਜ ਹੋ ਸਕਦਾ ਹੈ। ਉਹਨਾਂ ਨੇ ਸਕੂਲੀ ਵਾਹਨਾਂ ਨੂੰ ਸਖਤ ਚੇਤਾਵਨੀ ਦਿੱਤੀ ਕਿ ਉਹ ਸਕੂਲ ਸੇਫ ਵਾਹਨ ਪਾਲਿਸੀ ਨੂੰ ਇਨ ਬਿਨ ਲਾਗੂ ਕਰਨ, ਨਹੀਂ ਤਾਂ ਵੱਡੇ ਜੁਰਮਾਨੇ ਸਮੇਤ ਵਾਹਨ ਜ਼ਬਤ ਕੀਤੇ ਜਾਣਗੇ। ਇਸ ਮੌਕੇ ਤੇ ASI Vikramjit Singh ਮੌੜ, ASI Parduman Singh, ASI Surjit Singh, ASI Hardeep Singh ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਇਹ ਜੀ ਆਪਣਾ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜਾ ਹੈ, ਇਹ ਨਾਕਾ ਜਿਹੜਾ ਰੋਜ਼ ਹੀ ਲੱਗਦਾ ਹੈ। ਅੱਜ ਐਸਐਸਪੀ ਸਾਹਿਬ ਦਾ ਫੋਨ ਆਇਆ ਸੀ ਕਿ ਵੀ ਧਾਰੀਵਾਲ ਤੋਂ ਕਾਫੀ ਸ਼ਿਕਾਇਤਾਂ ਆ ਰਹੀਆਂ ਨੇ, ਜਿਹੜੇ ਉੱਥੇ ਬੁਲਟ ਜਿਹੜੇ ਆ ਪਟਾਕੇ ਮਾਰਦੇ ਆ, ਆ ਜਿਹੜੇ ਮੋਡੀਫਾਈ ਕੀਤੀਆਂ ਲੋਕਾਂ ਨੇ ਚੀਜ਼ਾਂ, ਇਹ ਜ਼ਿਆਦਾ ਵਹੀਕਲ ਉੱਥੇ ਡਡਵਾਂ ਰੋਡ ਤੇ, ਥਾਣੇ ਵਾਲੇ ਰੋਡ ਤੇ, ਇੱਥੇ ਜਿਹੜੇ ਬਹੁਤ ਟ੍ਰੈਫਿਕ ਦੀ ਜਿਹੜੀ ਵਾਇਲੇਸ਼ਨ ਕਰਦੇ ਆ, ਉਹਦੇ ਸਬੰਧ ਚ ਅਸੀਂ ਆਣ ਕੇ ਨਾਕੇ ਲਾਏ। ਤੁਸੀਂ ਅੱਜ ਬਣਾਈ ਹੈ ਫਿਲਮ, ਤੁਹਾਡੇ ਸਾਹਮਣੇ ਆਪਾਂ ਦੋ ਤਿੰਨ ਵਹੀਕਲ ਬਾਉਂਡ ਕੀਤੇ ਆ। ਬਾਕੀ ਆੜੇ ਹੈਗੇ ਆ ਪੀਟਰ ਰੇੜੇ ਦੋ ਗਏ ਬਾਉਂਡ ਕੀਤੇ ਆ। ਬਸ ਇਹਨਾਂ ਦੇ ਖਿਲਾਫ ਜਿਹੜੀ ਹੈ ਮਾਨਯੋਗ ਹਾਈ ਕੋਰਟ ਦੇ ਹੁਕਮ ਨੇ, ਉਹਨਾਂ ਦੇ ਪਾਲਣਾ ਕਰ ਰਹੇ ਹਾਂ।
ਵੀਲਰ ਜਾਂ ਫੋਰ ਵੀਲਰ ਵੀ ਚੈੱਕ ਹੋ ਰਹੇ?
ਹਾਂ, ਨਹੀਂ ਨਹੀਂ, ਫੋਰ ਵੀਲਰ ਵੀ, ਟੂ ਵੀਲਰ ਵੀ, ਹਰ ਇੱਕ ਚੀਜ਼ ਚੈੱਕ ਕਰੀਦਾ।
ਅੱਜ ਸਪੈਸ਼ਲ ਜਿਹੜੇ ਬੁਲਟ ਤੇ ਪਟਾਕੇ ਮਾਰਦੇ ਨੌਜਵਾਨ?
ਹਾਂ, ਉਹਨਾਂ ਨੂੰ ਦੇ।
ਸਰ, ਕਿੰਨੇ ਮੋਟਰਸਾਈਕਲ ਬਾਉਂਡ ਕੀਤੇ?
ਅਸੀਂ ਚਾਰ ਪੰਜ ਮੋਟਰਸਾਈਕਲ ਬਾਉਂਡ ਕੀਤੇ ਆ।
ਚਲਾਨ ਵੀ ਕੱਟੇ?
ਹਾਂ, ਚਲਾਨ ਵੀ ਕੱਟੇ, ਚਲਾਨ ਕੱਟ ਕੇ ਹੀ ਬਾਉਂਡ ਕਰੀਦਾ।